ਆਈ ਆ ਇਹਨੂੰ।
ਇੱਕ ਗੱਲ ਆ, ਜਿਹਨੇ ਜਿਹਨੇ ਨਿਊਜ਼ੀਲੈਂਡ ਤੋਂ ਇੰਡੀਆ ਜਾਣਾ, ਚੁੱਪ ਚਪੀਤੇ ਜਾਓ, ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਹਾਂ। ਹੂੰ ਰਾਜੇ ਰਾਜੇ ਨੂੰ ਆਈ ਆ ਡਿਮਾਂਡ ਪੂਰੀ ਨਹੀਂ ਹੋ ਰਹੀ ਉਹ।
ਇੱਕ ਤੁਹਾਡੇ ਇੱਕ ਹਾਂ ਇੱਕ ਤੁਹਾਡੇ ਘਰੇ ਪਤਾ ਹੋਵੇ।
ਤੇ ਰਾਤ ਸੀਪ ਚ ਦੋ ਕਾਠਮੰਡੂ ਦੀਆਂ ਜੈਕਟਾਂ ਵੀ ਹਾਰਿਆ ਤੂੰ।
ਕਾਠਮਾਂਡੂ ਦੀ, ਹਾਂ, ਦੋ ਜੈਕਟਾਂ ਮੈਂ ਹਾਰ ਚੁੱਕਾ ਜੀ ਕਾਠਮਾਂਡੂ ਦੀਆਂ, ਇਹ ਹੁਣ ਮੈਂ ਅਗਲੇ ਸਾਲ ਲੈ ਦੂੰਗਾ ਕੋਈ।
ਕਠਮੰਡੂ ਵਾਲੀ ਮਹਾਰਾਜ ਦੋ ਜੈਕਟਾਂ, ਇੱਕ ਮੇਰੀ ਤੇ ਇੱਕ ਜੀਤੇ ਦੀ। ਹਾਂ,
ਹਾਂ, ਅਗਲੇ ਸਾਲ ਬੱਬੀ ਦੀ ਵੀ ਮਿਹਨਤ ਕਰਨੀ ਪੈਣੀ ਆ।
ਜੈਕਟ ਵੀ ਦੱਸ ਦੇ ਕਿੰਨੇ ਦੀ ਆ, ਜੈਕਟ ਵੀ ਦੱਸ ਦੇ ਕਿੰਨੇ ਦੀ ਆ, ਜੈਕਟ ਵੀ ਦੱਸ ਦੇ ਕਠਮੰਡੂ ਦੀ ਕਿੰਨੇ ਦੀ ਆ।
ਹੈ ਜੈਕਟ ਦੀ ਦੋ ਸੌ ਡਾਲਰ ਦੀ ਜੈਕਟ ਆ, ਦੋ ਸੌ ਡਾਲਰ ਦੀ।
ਜੀਤਾ ਹੀ ਦੱਸ ਸਕਦਾ, ਜੀਤਾ ਹੀ ਦੱਸ ਸਕਦਾ ਕਿ ਇਹ ਬਾਤ ਹੋਰ ਨਹੀਂ ਕੋਈ ਬੰਦਾ ਦੱਸ ਸਕਦਾ।
ਕੱਲ ਕੱਲ ਮਾਲ 'ਚ ਚੱਲ ਗਏ, ਸਾਨੂੰ ਸਾਨੂੰ ਤਾਂ ਇੰਗਲਿਸ਼ ਆਵੇ ਨਾ, ਮੈਡਮ ਜੀ ਆ ਗਈ ਸਾਡੇ ਕੋਲ ਤੇ ਆ ਕੇ ਇੰਗਲਿਸ਼ ਬੋਲੀ ਆ, ਸੁੱਖੀ ਕਹਿੰਦਾ ਯੈਸ ਯੈਸ ਓਕੇ ਓਕੇ।
ਫਿਰ ਮੈਂ ਤਾਂ ਹੁਣ ਇੰਨੇ ਹੀ ਕਹਿਣਾ ਸੀਗਾ ਜਿੰਨੀ ਕੁ ਆਉਂਦੀ ਆ।
ਓਏ ਜੀਤੇ ਨੇ ਪਤਾ ਕੀ ਕੀਤਾ?
ਜੀਤੇ
ਜੀਤੇ ਨੇ ਇੱਕ ਜੈਕਟ ਚੱਕੀ, ਉਹ ਦੋ ਸੌ ਦੀ ਜੈਕਟ ਸੀ, ਤੇ ਉਹ ਕਹਿੰਦਾ, ਜੀਤਾ ਕਹਿੰਦਾ ਹੋਰ ਕਿਵੇਂ ਸਸਤੀ ਜਾਊਗੀ? ਤੇ ਉਹਨੂੰ ਪੁੱਛਣਾ ਸੀ ਵੀ ਹੋਰ ਕਿੰਨਾ ਟਾਈਮ ਡਿਸਕਾਊਂਟ ਚੱਲੂਗਾ। ਪਹਿਲਾਂ ਗੂਗਲ ਟਰਾਂਸਲੇਟ 'ਚ ਪਹਿਲਾਂ ਐ ਬੋਲ ਕੇ ਉਹਨੇ ਪੰਜਾਬੀ 'ਚ ਇੰਗਲਿਸ਼ ਕੱਢੀ, ਫਿਰ ਇੰਗਲਿਸ਼ ਕੱਢ ਕੇ ਫਿਰ ਉਹ ਮੈਡਮ ਨੂੰ ਬੋਲਿਆ, ਫਿਰ ਮੈਡਮ ਨੇ ਦੱਸਿਆ।
ਮੈਨੂੰ ਕਹਿੰਦਾ ਮੈਨੂੰ ਕਹਿੰਦਾ ਯਾਰ, ਕਹਿੰਦਾ ਆਹ ਜੈਕਟ ਕਿੱਦਾਂ ਰਹੂਗੀ? ਉਹਨੇ ਪੰਦਰਾਂ ਕੁ ਮਿੰਟ ਲਾਏ। ਮੈਂ ਕਿਹਾ ਮੈਂ ਚੱਲਿਆ ਬਾਹਰ ਬਹਿਣ ਲੱਗਾ ਸੋਫੇ ਤੇ, ਆਪਦੀ ਸ਼ਾਪਿੰਗ ਕਰਕੇ ਆ ਜਿਓ।
ਤੁਸੀਂ ਡਿਸਾਈਡ ਕਰ ਲਓ। ਆਹੋ।
ਤਿੰਨ ਬੰਦੇ ਗਏ ਅੰਦਰੋਂ, ਇੱਕ ਜੈਕਟ ਨਾ ਨਿਕਲੇ ਨੇ ਬਸ। ਇਹ ਉਹ ਵੀ ਸੁੱਖੀ ਲੈ ਆਇਆ, ਰਾਜੇ ਨੇ ਲੈਣੀ ਸੀ, ਇਹਨੇ ਵੀ ਨਹੀਂ ਲਈ।
ਨਾ
ਜੀਤਾ ਕਹਿੰਦਾ ਪੱਚੀ ਛੱਬੀ ਦਸੰਬਰ ਨੂੰ ਲਾਉਂਗਾ, ਕਹਿੰਦਾ ਬਾਕਸਿੰਗ ਡੇ ਵਾਲੇ ਦਿਨ।
ਛੱਬੀ ਨੂੰ ਕਹਿੰਦਾ ਬਾਕਸਿੰਗ ਡੇ ਵਾਲੇ ਦਿਨ ਲਊਗਾ ਕਹਿੰਦਾ।
ਬਾਕਸਿੰਗ ਡੇ ਬਾਈ
ਫੋਨ ਦਾ ਕੀ ਚੱਕਰ ਪਿਆ? ਫੋਨ ਵੀ ਲੈਣ ਗਿਆ ਸੀ ਨਾਲੇ ਉਹ
ਸਿਮ।
ਹੁਣ ਭਰਾਵਾ ਉਹ ਕਹਿੰਦਾ ਬਾਕਸਿੰਗ ਡੇ ਵਾਲੇ ਦਿਨ ਕਹਿੰਦਾ ਨਹੀਂ ਉਦਣ ਆਫਰ ਲੱਗਣੀ ਆ,
ਜਿਹੜੀ ਪਹਿਲਾਂ ਵਾਲੀ ਐਕਸਪਾਇਰ ਹੋ ਗਈ ਉਹ ਵਾਲੀ
ਓਏ ਰੱਬਾ,
ਉਹ ਖਤਮ ਹੋ ਗਈ। ਉਹ ਵੀ ਮੈਂ ਸੋਲਾਂ ਪ੍ਰੋ ਲੈਤਾ ਉਹਨੂੰ ਟਾਈਮ ਨਾਲ ਹੀ।
ਉਹ ਲਈ ਨਹੀਂ। ਬਾਕੀ ਰਾਜਾ ਬਾਕੀ ਰਾਜਾ ਦੱਸ ਸਕਦਾ ਵੀ ਕੀ ਤੇ ਕੀ ਪਿਆ ਯਾਰ।
ਹਾਂ, ਨਹੀਂ ਨਹੀਂ ਨਹੀਂ, ਸਹੀ ਗੱਲ ਆ।
ਅਰੇ ਇਹ ਨਾਲ ਸੀਗਾ ਇਹਨਾਂ ਦੇ ਫੁੱਲ ਟਾਈਮ ਪੂਰਾ। ਬੂਟ ਵੀ ਲੈਣ ਗਏ ਸੀ ਇੱਕ ਦੁਕਾਨ ਤੇ ਉਹਨਾਂ ਨੇ।
ਨਾ ਨਾ ਅਸੀਂ ਲੈਣ ਹੀ ਨਹੀਂ। ਮੇਰੇ ਕੋਲ ਮੈਡਮ ਜੀ ਆਏ, ਮੈਂ ਕਿਹਾ ਜਸਟ ਜਸਟ
ਨਹੀਂ ਨਹੀਂ ਉਹ ਤਾਂ ਨਹੀਂ ਲੈਣਗੇ ਸੀ,
ਉਹ ਅੱਛਾ, ਜਿਹੜੇ ਜੌਂਟੀ ਵਾਲੇ ਬੂਟ ਲੈਣ ਗਏ ਸੀ ਉਹ ਸ਼ਾਪ ਤੇ ਤੁਸੀਂ?
ਲੁਕਿੰਗ ਫਸਟ।
ਓਕੇ, ਹਾਂ
ਹਾਂ,
ਉੱਥੋਂ ਲਿਆ ਸੀ ਉਹ, ਇੱਥੋਂ ਨਹੀਂ, ਉਹ ਤਾਂ ਮੈਂ ਪਹਿਲਾਂ ਹੀ ਲਏ ਸੀ, ਜਾਣੀ ਉੱਥੋਂ ਲਏ ਸੀ।
ਠੀਕ ਆ। ਨਹੀਂ ਨਹੀਂ, ਜਿਹੜੇ ਇਹ- ਇਹਨੇ ਵੀ ਲੈਣੇ ਸੀ ਜੌਂਟੀ ਵਾਲੇ ਬੂਟ ਜੌਂਟੀ ਲਈ।
ਹਾਂ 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 ਆ ਸੱਚ।
ਗੋਰੀ ਆਈ, ਗੋਰੀ ਆਈ ਮੇਰੇ ਕੋਲ, ਮੈਂ ਜਸਟ ਲੁਕਿੰਗ ਫਸਟ, ਬਸ ਦੇਖਣਾ ਹੀ ਆ ਜੀ ਕੱਲਾ ਜਸਟ ਲੁਕਿੰਗ।
ਜਸਟ ਲੁਕਿੰਗ।
ਮੈਂ ਕਿਹਾ ਵੀ ਅਸੀਂ ਦੇਖਣਾ ਹੀ ਆ, ਹੋਰ ਕੁਝ ਨਹੀਂ ਕਰਨਾ ਹੈਗਾ। ਤੇ ਭਰਾ ਸਾਡੇ ਖੜੇ ਆ ਜੀ, ਰੌਣਕ ਮੇਲਾ ਹੈ।
ਤੇ ਹੁਣ
ਤੇ
ਮੇਲਾ ਹੀ ਮੇਲਾ ਜੀ।
ਜੀਤੇ ਵੱਲ ਚੱਲੇ ਆ ਤੇ ਇਧਰੋਂ ਸਤਿ ਸ੍ਰੀ ਅਕਾਲ ਆ, ਮਿਲਾਂਗੇ ਜਲਦੀ ਇੰਡੀਆ।
ਹੁਣ ਜੀ
ਦੱਸ ਹੀ
ਖੇਡੋਗੇ ਕਲਾ,
ਸਰਪ੍ਰਾਈਜ਼ ਵਿਜ਼ਿਟ ਕਰਾਂਗੇ,
ਦੇ ਫਿਰ।
ਪਰ ਐ ਆ ਫਿੱਟ ਫੁੱਟ ਪੂਰਾ ਹੋਇਆ ਪਿਆ ਸੁੱਖੀ ਕਮਾਮ।
ਸਰਪ੍ਰਾਈਜ਼ ਵਿਜ਼ਿਟ।
ਰਸ਼ੀਅਨ ਰਸ਼ੀਅਨ ਕਹਿੰਦੇ ਕਹਿੰਦੇ ਹੁਣ ਤਾਂ ਜੀਤੇ ਹੋ ਗਿਆ।
ਕਿੰਨਾ weight ਘਟਾਇਆ ਸੁੱਖੀ ਨਿਊਜ਼ੀਲੈਂਡ ਆ ਕੇ?
ਮੈਂ ਘਟਾ ਲਿਆ ਮੇਰੇ ਖਿਆਲ ਚ ਹੁਣ ਛਿਆਸੀ ਛਿਆਸੀ ਰਹਿ ਗਿਆ, ਆ
ਕਿੰਨਾ ਸੀਗਾ ਪਹਿਲਾਂ?
ਸੌ ਕੁ ਤਾਂ ਹੋਣਾ ਹੀ ਆ,
ਅਠਾਨਵੇਂ ਅਠਾਨਵੇਂ ਨੜਿਨਵੇਂ ਦੇ ਵਿੱਚ ਸੀ।
ਸੌ ਤੋਂ ਹੀ
ਬਾਰਾਂ ਕਿਲੋ ਭਾਰ ਹਵਾ ਨਿਕਲ ਗਈ ਯਾਰ।
ਸੌ ਕੁ ਕੁਆਂਟਲ ਦਾ ਸੀ ਤੂੰ, ਹੁਣ ਪੰਦਰਾਂ ਕਿਲੋ weight ਘਟ ਗਿਆ ਨਾ।
ਦਸ ਬਾਰਾਂ ਕਿਲੋ ਘਟਾਇਆ।
ਉਹੀ ਬਾਰਾਂ ਤੇਰਾਂ।
ਕੋਕਾ ਕੋ ਜਿਹੜਾ ਕੋਕਾ ਕੋਲਾ ਪੀਂਦਾ ਸੀ ਉਹ ਇੱਥੇ ਪੀਂਦਾ ਨਹੀਂ, ਉਹ ਨਿਕਲ ਗਿਆ ਸਾਰੇ ਦਾ
ਆ
ਹੂੰ, ਇੱਥੇ ਉਹ
ਸਾਰਾ ਵਾਟਰ ਵੇਟ ਗਿਆ ਇਹਦਾ ਹੁਣ।
ਕੋਕ ਪੀਦਾ ਨਹੀਂ।
ਖੇਤੀ ਪਿਓਰ ਆ ਨਾ।
ਹਾਂ, ਇਹ ਇਹ ਵੀ ਇਹ ਹੈਗੇ ਡਾਈਟ ਤੇ ਹੁਣ
ਹਾਂ ਇਹ ਇਹ ਹੈਗੀ ਪਿਓਰ ਖੇਤੀ ਜਿਹੜੀ।
ਹਾਂ, ਖੇਤੀ ਪਿਓਰ ਆ।
ਹੁਣ ਡਾਈਟ ਪੂਰੀ ਪ੍ਰੋਪਰ ਫੋਲੋ ਕਰਦੇ ਨੇ।
ਸੈਲਡਾਂ ਤੇ ਰਹਿੰਦਾ ਹੈ ਨਾ, ਹੁਣ ਖਾਂਦਾ ਇਕੱਲਾ ਮੀਟ ਹੀ ਖਾਂਦਾ, ਹੋਰ ਰੋਟੀ ਤਾਂ ਖਾਂਦਾ ਹੀ ਨਹੀਂ ਉਹ।
ਲੈਮ ਲੂਮ ਚੱਲਦੀ ਆ ਪੂਰੀ।
ਹੁਣ ਉਦਾਂ ਦੱਸ ਰੋਟੀ ਖਾਧੀ ਆਪਾਂ? ਦੱਸ ਆ ਰਾਤ ਹੀ ਖਾਧੀ ਮੈਂ ਕਹਿੰਦਾ,
ਨਾ ਨਾ, ਉਹ ਵੀ ਆ ਪੂਰਾ ਐਨ ਜਿਹੜੀ ਲੈਮ
ਖਾਣੀ ਸੀ ਰਾਤ ਦਾ ਵੀ ਖਾਣੀ ਪੈਣੀ।
ਰਾਤ ਤਾਂ ਖਾਣੀ ਪੈਣੀ ਸੀ।
ਯਾਰ ਸੌਂ ਲੱਗੇ, ਦੁਬਾਰਾ ਚਾਸੀ ਆਈ ਜਾਂਦੀ ਆ ਲੈਮ ਦੀ।
ਅੱਜ ਫੇਰ ਬੱਕਰਾ ਬਣਨਾ, ਅੱਜ ਫੇਰ ਖਾਣਾ।
ਲੈ ਕੇ ਆਈ ਭਰਾ ਬਣ ਕੇ ਐਤਵਾਰ ਨੂੰ।
ਇੰਡੀਆ ਤੋਂ ਹੀ ਫੇਰ ਪਲ ਕੇ ਆਉਣਾ ਮੈਨੂੰ ਲੱਗਦਾ।
ਉਹ ਭਰਾਵਾ
ਇੰਡੀਆ ਗਿਆ ਜਦੋਂ ਬੇਲੀਆਂ ਖਾ ਖਾ ਕੇ ਉੱਥੇ ਪਲਣਾ।
ਨਹੀਂ ਨਹੀਂ, ਹੁਣ ਨਹੀਂ, ਹੁਣ ਇਹਨੂੰ ਹੈਲਥ ਹੈਲਥ ਕੌਂਸ਼ੀਅਸ ਬਣ ਗਿਆ ਇਹ ਪੂਰਾ ਤਗੜਾ,
ਨਹੀਂ, ਜਿਆਦਾ ਜਿਆਦਾ ਜੂਸ ਜਾ ਸੀ ਪੀਂਦਾ ਭਰਾਵਾ, ਪਾਣੀ ਵੀ ਕਿਤੇ ਐਲਕਲਾਈਨ ਵਾਟਰ ਲੱਭਦਾ ਫਿਰਦਾ ਉਹਦੇ ਤਰੀਕੇ ਨੂੰ ਫੋਲੋ ਕਰਨੀ ਪੈਂਦੀ ਆ।
ਪੂਰੀ ਡਾਈਟ ਫੋਲੋ ਹੋ ਰਹੀ ਆ ਨਾ। ਸੁੱਖੀ ਵਧੀਆ ਲਾਈਫ ਸਟਾਈਲ ਆ ਉਰੇ ਦਾ।
ਇੱਕ ਨੰਬਰ ਆ ਜੀ ਇੱਥੇ ਦਾ ਲਾਈਫ ਸਟਾਈਲ ਤਾਂ।
ਕਈ ਵਾਰ ਹੈ ਓਏ ਕਰਨੀ ਹੀ ਪੈਂਦੀ ਹੈ, ਗੇਂਦ
ਹਾਂ
ਪਤਾ ਕੀ ਆ, ਇੰਡੀਆ ਆਪਣੇ ਕੋਲ ਹੁੰਦੀਆਂ ਨਹੀਂ ਇਹ ਚੀਜ਼ਾਂ, ਇੱਥੇ ਆ
ਲੰਘ ਜਾਂਦੀ ਕਈ ਵਾਰੀ।
ਹਾਂ ਹਾਂ
ਕੇ ਸਾਰਾ ਕੁਝ ਹੋ ਜਾਂਦਾ ਬੰਦੇ ਤੋਂ, ਬੰਦਾ ਉਦਾਂ ਦਾ ਹੀ ਹੋ ਜਾਂਦਾ, ਕਿਉਂਕਿ ਇੱਥੇ ਸ਼ਡਿਊਲ ਬਣਿਆ ਆ ਵੀ ਤੂੰ ਸਵੇਰੇ ਆਹ ਚੀਜ਼ ਖਾਣੀ ਦਸ ਵਜੇ ਜਦੋਂ ਸਮੋਕੋ ਹੋਣੀ, ਜਦੋਂ ਲੰਚ ਹੋਣਾ ਉਦੋਂ ਰੋਟੀ, ਤੇ ਸ਼ਾਮ ਦੀ ਦੁਪਹਿਰ ਦੀ ਸਮੋਕੋ ਨਾਲ ਕੌਫੀ ਕੂਫੀ ਜੋ ਵੀ ਤੁਹਾਡਾ ਜੀ ਕਰਦਾ, ਸ਼ਡਿਊਲ ਬਣ ਜਾਂਦਾ।
ਹਾਂ ਇਹ ਹੂੰ ਹਾਂ
ਉੱਥੇ ਵਿਹਲੇ ਹੈਗੇ ਆ ਜੋ ਹੱਥਾਂ ਦਾ ਪਾੜੀ ਜਾਂਦੇ ਆ, ਦੇਖਦੇ ਹੈ ਨਹੀਂ ਇੱਧਰ ਨੂੰ ਗੱਡੀ ਖਿੱਚ ਕਦੀ ਉੱਧਰ ਨੂੰ, ਉੱਥੇ ਆਪਾਂ ਨੂੰ ਪਤਾ ਨਹੀਂ ਲੱਗਦਾ ਹਨਾ।
ਸਹੀ ਸਹੀ ਗੱਲ ਆ।
ਇੱਥੇ ਹੁਣ ਟਾਈਮ ਟੂ ਟਾਈਮ ਪਤਾ ਲੱਗਦਾ।
ਹਾਂ, ਕੱਲ ਮੈਂ ਸੁੱਖੀ ਕਮਾਮ ਨਾਲ ਗੱਡੀ 'ਚ ਬੈਠਾ ਜੀ, ਐਡੀ ਵਧੀਆ ਗੱਡੀ ਚਲਾਈ ਤੇ ਮੈਂ ਇੰਡੀਆ ਵੀ ਬੈਠਾ ਤੇ ਉੱਥੇ ਗੱਡੀ ਤੇ ਧੂੜ ਕੱਢ ਦਿੰਦੇ ਨੇ।
ਹੂੰ ਹੂੰ ਹੂੰ
ਇਹ ਵੀਰੇ ਇੱਥੇ ਰੂਲ ਐਂਡ ਰੈਗੂਲੇਸ਼ਨ,
ਇੱਥੇ ਇੱਥੇ ਫਿਰ ਇਹ ਇੱਥੇ ਜਿੰਨੀ ਸਪੀਡ ਲਿਮਿਟ ਹੈ ਉੱਥੇ ਹੀ ਚੱਲਣਾ ਪੈਣਾ ਹੈ ਨਾ,
ਹਾਂ
ਹਾਂ
ਨਹੀਂ ਤਾਂ ਕੱਪੜਾ ਜਿਹਾ ਵੱਜਾ ਹੀ ਰੱਖ ਚੱਕ ਲਓ, ਉਹ ਦਿਖਾਉਂਦੇ ਨੇ ਜਹਾਜ਼ ਤੇ ਕੱਪੜਾ ਵੱਜਾ ਹੀ ਹੈ।
ਉਹ ਜਿੱਦਾਂ ਤੇਰੇ ਥੱਲੇ ਬੰਬ ਪਿਆ ਹੀ ਰਹਿੰਦਾ ਜਦ ਆਇਆ ਇਹਦੇ
ਆ ਆ
ਜਿੱਦਾਂ ਤੂੰ ਆਇਆ, ਜਿੱਦਾਂ ਤੇਰੇ ਅਲਾਰਮ ਵੱਜੇ ਨੇ, ਤੇਰੇ ਵੱਜਦੇ ਨੇ ਕਸੀਨੋ ਜਾ ਕੇ ਅਲਾਰਮ ਵੱਜਦੇ ਐ ਵੱਜਣੇ ਨੇ।
ਆਹੋ ਆਹੋ ਸਹੀ ਗੱਲ ਆ।
ਐ ਵੱਜਦੇ ਆ ਇੱਥੇ ਵੇ।
ਇਹ ਤਾਂ ਹੀ ਤੈਨੂੰ ਕਹਿੰਦਾ ਸੀ ਜੇ ਤੂੰ ਨਹੀਂ
ਮਤਲਬ ਇੱਥੇ ਇੱਥੇ ਡਰ ਲੱਗਦਾ ਵੀ ਏਅਰ ਇੰਡੀਆ ਕਦੋਂ ਵੀ ਚੜ ਸਕਦਾ ਬੰਦਾ ਹਨਾ।
ਕਿਉਂਕਿ ਜਹਾਜ਼ ਨੂੰ ਕੱਪੜਾ ਕਿਹੜੇ ਵੇਲੇ ਪਤਾ ਨਹੀਂ ਵੱਜ ਜਾਣਾ ਵੇ ਜੇ ਓਵਰ ਸਪੀਡ ਹੋਇਆ।
ਨਹੀਂ ਨਹੀਂ ਜਿੱਦਾਂ ਤੂੰ ਕਹਿੰਦਾ ਸੀ ਵੀ ਬੈਲਟ ਲਾ ਲਵਾਂ ਕਿ ਨਾ ਲਾਵਾਂ, ਫੇਰ ਇਹ ਕੀ ਕਹਿੰਦਾ?
ਹਾਂ
ਇਹ ਕਹਿੰਦਾ ਦੇਖ ਯਾਰੀ ਦੋਸਤੀ ਪੱਕੀ, ਖਰਚਾ ਉਹ ਪਾਉਣਾ, ਟਿਕਟ ਤੈਂ ਹੀ ਦੇਣੀ ਆ, ਮੈਂ ਨਹੀਂ ਦਿੰਦਾ ਤੇਰੀ ਟਿਕਟ।
ਆਪ
ਪਰਚੀ ਤੂੰ ਹੀ ਦੇਣੀ ਆ ਉਹ,
ਨਾ ਨਾ ਮੈਂ ਉੱਥੇ ਕਹਿਣਾ, ਮੈਂ ਕਹਿਣਾ ਮੈਂ ਤਾਂ ਵਿਜ਼ਟਰ ਆਇਆ ਉਰੇ,
ਪਰਚੀ ਆਪ ਹੀ ਆ। ਵੇਸਟਰ ਉਹਨਾਂ ਨੂੰ ਥੋੜ੍ਹਾ ਕੋਈ ਲੈਣਾ ਦੇਣਾ, ਵੇਸਟਰ ਉਹਨਾਂ ਨੂੰ ਕੀ ਲੈਣਾ ਦੇਣਾ।
ਉਹਨਾਂ ਨੇ ਥੋੜੀ ਕੋਈ ਚੱਕਰ। ਤੈਨੂੰ ਹੁਣ ਦੱਸਿਆ ਸੀਗਾ ਕਿ ਕੱਲ ਸਿੱਧੂ
ਮੈਂ ਕਹਿਣਾ ਮੇਰੇ ਨਾਲ ਦੇ ਬੰਦੇ ਨੇ ਨਹੀਂ ਦੱਸਿਆ, ਫੇਰ ਇਹਨੂੰ ਮਿਲੂ।
ਮੇਰੀ ਗੱਲ ਸੁਣ ਲੈ, ਫੇਰ ਉਹਨੇ ਗੱਡੀ 'ਚ ਵੀ ਬੈਨ ਕਰ ਦੇਣਾ ਕਿਸੇ 'ਚ ਦਿਸ਼ਾ ਜਹਾਜ਼ ਤੈਨੂੰ ਆਪ
ਮੈਨੂੰ ਨਹੀਂ ਮਿਲਣੀ।
ਹਾਂ
ਪਰਸਨਲ ਹੱਥਾਂ ਨਾਲ ਹੱਥ ਕੜੀਆਂ ਲਾ ਕੇ ਉਹਨੇ ਛੱਡ ਕੇ ਆਉਣਾ ਤੈਨੂੰ ਉੱਤੇ ਅੰਦਰ ਏਅਰਪੋਰਟ ਦੇ।
ਬਈ ਉਰੇ ਕੋਈ ਯਾਰੀ ਦੋਸਤੀ ਨਹੀਂ, ਜੇ ਗੱਡੀ 'ਚ ਕੋਈ ਬੈਠਾ ਵਾ ਨਾ।
ਜਿਹਦੀ ਪਰਚੀ ਆ, ਜਿਹਨੂੰ ਮਿਲੀ ਆ, ਉਹ ਉਹਨੇ ਹੀ ਭਰਨੀ ਆ, ਜਿਹਦੀ ਮਰਜ਼ੀ ਗੱਡੀ ਆ।
ਨਾਲੇ ਤੂੰ ਯਾਰ ਨਾਲੇ ਤੂੰ ਕਸੀਨੋ ਵਾਲੀ ਆਪਣੀ ਗੱਲ ਦੱਸ ਦੇ ਤਾਂ ਵਲੌਗ ਦੇ ਵਿੱਚ ਆਈਡੀ ਵਾਲੀ।
ਕਸੀਨੋ ਵਾਲੇ ਆਏ ਆ, ਕਸੀਨੋ ਚੱਲ ਗਿਆ ਜੀ, ਮੈਂ ਗਲਤੀ ਨਾਲ ਕਿਸੇ ਦੀ ਆਈਡੀ ਲੈ ਗਏ, ਉਹਨਾਂ ਨੇ ਬਸ ਉੱਥੇ ਫੜ ਲਿਆ ਮੈਨੂੰ ਤੇ ਕਹਿੰਦਾ ਤੇਰਾ ਹੁਣ ਉਹ, ਮੈਨੂੰ ਤਾਂ ਮੈਂ ਤਾਂ ਡਰ ਗਿਆ, ਮੈਂ ਕਿਹਾ ਲੈ ਵੀ ਰਾਜਾ ਗਿਆ ਏਅਰ ਇੰਡੀਆ ਦਾ ਜਹਾਜ਼ ਚੜੂਗਾ ਤੇਰਾ ਅੱਜ। ਉਹ ਮੈਂ- ਤੇ ਉਦੋਂ ਬਾਅਦ ਕੀ ਹੋਇਆ, ਚੱਲ ਉਦੋਂ ਬਾਅਦ ਉਹ ਕਹਿੰਦਾ ਤੇਰਾ ਦੋ ਸਾਲਾਂ ਦਾ ਟ੍ਰੈਸਪਾਸ ਆ ਵੀ ਤੂੰ ਉਰੇ ਨਾ ਆਈ, ਹੁਣ ਤੂੰ ਜਾ ਸਕਦਾ। ਜਦ ਉਹਨੇ ਇੰਨੀ ਗੱਲ ਕਹੀ ਨਾ ਜਾ ਸਕਦਾ, ਮੈਂ ਵੀ ਜਿਉਣਾ ਮੋੜ ਬਣ ਗਿਆ, ਭੈਣ ਚ ਪਿੱਛੇ ਨਹੀਂ
ਭੱਜਿਆ ਰੋ
ਰਾਜਾ
ਦੇਖਦਾ
ਪਿੱਛੇ ਨਹੀਂ ਮੁੜ ਕੇ।
ਗਿਆ, ਰਾਜਾ ਗਿਆ,
ਮੁੜ ਕੇ ਵੀ ਬਾਹਰ ਨਿਕਲ ਜਾ ਹੁਣ ਕੰਪਲੈਕਸ ਚੋਂ। ਉਹ- ਉਹ- ਹੋਰ
ਰਾਜਾ ਗਿਆ ਹੈ।
ਰਾਜਾ ਨਹੀਂ ਦਿਖਿਆ ਜੀ।
ਉਦੋਂ ਬਾਅਦ ਦੂਜੀ ਵਾਰੀ ਹੈਰੀ ਨਹੀਂ ਲੈ ਗਏ ਸੀ,
ਨਹੀਂ, ਇਹ ਤਾਂ ਇੱਥੇ ਰੂਲ ਤਾਂ ਫਿਰ ਫੋਲੋ ਕਰਨਾ ਹੀ ਪੈਂਦੇ ਬਾਈ, ਇਦਾਂ ਦੀ
ਨਹੀਂ ਨਹੀਂ ਦੂਜੀ
ਦੂ
ਕੰਟਰੀ 'ਚ ਆ ਕੇ ਫਿਰ।
ਵਾਰ ਭਰਾਵਾ ਕੁਈਨਸ ਟਾਊਨ ਚਲ ਗਿਆ ਜਾ ਕੇ,
ਦੂ- ਦੂਜੀ ਵਾਰੀ ਕੁਈਨਸਟਾਊਨ ਚੱਲ ਗਿਆ ਤੇ
ਹਾਂ, ਅੱਛਾ,
ਉੱਥੇ ਕਸੀਨੋ ਚਲ ਗਿਆ, ਉੱਥੇ ਅਲਾਰਮ ਵੱਜਣ ਲੱਗ ਗਏ।
ਉੱਥੇ
ਵੀ ਪੈਸਾ ਮਿਲਿਆ
ਆਈ ਇਹਦੀ ਆ ਉਹਨੇ ਕੈਮਰੇ ਫੋਟੋ ਖਿੱਚ ਲਈ, ਪੌੜੀਆਂ ਚੜਿਆ ਨਾਲ ਹੀ ਫੜ ਲਿਆ ਉਹਨੇ ਇਹਨੂੰ।
ਪੌੜੀਆਂ ਹੀ ਚੜਿਆ ਸੀ ਮੈਂ, ਮੈਂ ਪੌੜੀਆਂ ਹੀ ਚੜਿਆ ਸੀ, ਪੌੜੀਆਂ ਚੜ ਕੇ ਮੈਂ ਐਂ ਐ ਹਲੇ ਖੜਾ ਹੀ ਆ ਪੰਜ ਜਣਿਆਂ ਚ ਐ, ਜਦੇ ਅਲਾਰਮ ਵੱਜ ਪਿਆ, ਜਦੇ ਪੰਜ ਸੱਤ ਆ ਗਏ। ਮੈਂ ਕਿਹਾ ਰਾਜੇ ਅੱਜ ਤਾਂ ਪੱਕਾ ਗਿਆ ਓਏ ਇੰਡੀਆ ਨੂੰ। ਉਦੋਂ ਬਾਅਦ ਫਿਰ ਉਹ ਆਇਆ, ਮੈਨੂੰ ਕਹਿੰਦਾ ਵੀ ਤੂੰ ਇੱਥੇ ਆਇਆ, ਕਹਿੰਦਾ ਤੇਰਾ ਟ੍ਰੈਸਪਾਸ ਆ ਦੋ ਸਾਲਾਂ ਦਾ। ਮੈਂ ਕਿਹਾ ਮੈਂ ਅੰਦਰ ਨਹੀਂ ਆਉ- ਆਉਣਾ ਚਾਹੁੰਦਾ, ਮੈਂ ਕਿਹਾ ਮੈਂ ਜਸਟ ਸਿਟਿੰਗ here, ਮੈਂ ਇੱਥੇ ਹੀ ਬਹਿਣਾ। ਤੇ ਭਰਾਵਾ ਮੇਰਾ ਫੇਰ ਖਹਿੜਾ ਛੁੱਟਿਆ, ਸ਼ੁਕਰ ਕਰ ਉਦਣ ਮੈਂ ਪਾਸਪੋਰਟ ਨਹੀਂ ਲੈ ਕੇ ਆਇਆ, ਜੇ ਮੈਂ ਲੈ ਜਾਂਦਾ ਸੁੱਖੀ
ਤੂੰ ਚੜ ਗਿਆ ਸੀ ਜਹਾਜ਼ੇ ਜੀ, ਤੇਰੇ ਕੱਪੜਾ ਵੱਜਿਆ ਸੀ।
ਚੜ ਗਏ ਸੀ ਜਹਾਜ਼ ਵੱਲ। ਸਹੀ ਗੱਲ ਆ, ਰੱਬ ਨੇ ਬਚਾ ਲਿਆ ਭਰਾਵਾ। ਉਹ ਮੈਨੂੰ ਪਤਾ ਨਹੀਂ, ਮੇਰੇ ਨਾਲ ਦੇ ਬੰਦੇ ਨੇ ਭੇਜਤਾ ਜੀ ਮੈਨੂੰ।
ਹਾਂ ਚਲੋ ਕੋਈ ਨਹੀਂ, ਬਾਕੀ ਮਿਲਦੇ ਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਆ।
ਹਾਂ, ਮਿਸ ਕਰਦੇ ਰਵਾਂਗੇ ਪੰਜਾਬ ਨੂੰ।
ਹਾਂਜੀ, ਉਹ ਤਾਂ ਮਿਸ ਤਾਂ ਕਰਦੇ ਹੀ ਆ, ਪੰਜਾਬ ਤਾਂ ਪੰਜਾਬ ਹੀ ਆ ਆਪਣਾ।
ਪੰਜਾਬ ਪੰਜਾਬ ਹੀ ਆਣਾ।
ਜਦੋਂ ਪੰਜਾਬ ਗਿਆ ਫਿਰ ਇਹਨੂੰ ਨਿਊਜ਼ੀਲੈਂਡ ਜਿੱਤੇ ਆਣਾ, ਬਸ ਆਹੀ ਕੰਮ ਹੈ, ਇੱਧਰ ਉੱਧਰ ਉੱਧਰ।
ਆਏ ਆਹੀ ਕੰਮ ਆ ਸਾਰਿਆਂ ਦਾ।
ਕਹਿੰਦਾ ਜਦੋਂ ਮੈਂ ਬੰਦੇ ਨੇ ਉਹਦੀ ਫੀਲਿੰਗ ਹੁੰਦੀ, ਜਦੋਂ ਯਾਰ ਮੈਂ ਇੱਧਰ ਆ ਫਿਰ ਮੈਨੂੰ ਉਧਰਲੇ ਪਾਸੇ ਚੇਤਾ ਆਈ ਜਾਂਦਾ, ਜੇ ਹੁਣ ਉੱਧਰ ਚੱਲ ਜਾਣਾ ਫਿਰ ਕਹਿਣਾ ਨਹੀਂ ਨਿਊਜ਼ੀਲੈਂਡ ਠੀਕ ਹੈ, ਏਦਾਂ ਹੁੰਦੀ ਹੈ।
ਹਾਂ,
ਜੀਤਾ ਪੰਦਰਾਂ ਕੁ ਦਿਨਾਂ ਲਈ ਗਿਆ ਸੀ, ਉਹ ਕਹਿੰਦਾ ਨਹੀਂ ਇੱਥੇ ਹੀ ਠੀਕ ਹੈ ਕਹਿੰਦਾ। ਹੁਣ ਕਹਿੰਦਾ ਨਹੀਂ ਯਾਰ ਛੇ ਕੁ ਮਹੀਨੇ ਹੋਵੇ, ਛੇ
ਨਿਊਜ਼ੀਲੈਂਡ ਵੀ ਠੀਕ ਹੈ।
ਜੀ ਜੀਤਾ ਕਹਿੰਦਾ ਚੰਗਾ ਭਲਾ ਇੰਡੀਆ ਸੀਗਾ, ਮੈਂ ਚੰਗਾ ਭਲਾ ਗੱਡੀ ਚਲਾਉਂਦਾ ਸੀ ਆਪਦੀ, ਕਹਿੰਦਾ ਯਾਰ ਮਾੜੇ ਕਰਮ, ਕਹਿੰਦਾ ਉਰੇ ਫਸ ਗਿਆ।
ਇੱਧਰ ਛੇ ਉੱਧਰ। ਨਹੀਂ ਨਹੀਂ ਮੈਂ ਕਿਹਾ ਮੈਂ ਕਿਹਾ ਉਹਨੂੰ ਪੁੱਛੀ ਹੁਣ ਜਾ ਕੇ, ਮੈਂ ਕਿਹਾ ਵੀ ਤੂੰ ਆ ਜੇ ਆਣਾ ਹੀ ਨਹੀਂ ਸੀ ਫਿਰ ਤੂੰ ਹਾਂ ਕਦੋਂ ਕੀਤੀ ਆਉਣ ਨੂੰ?
ਉਹ ਉਹਦੇ ਕੋਲ ਜਾ ਕੇ ਹੁਣ ਉਹਨੂੰ ਪੁੱਛੀ ਨਾ,
ਹਾਂ,
ਕਹਿੰਦਾ ਮੇਰਾ ਕਿਹੜਾ ਵੀਜ਼ਾ ਲੱਗਣਾ, ਮੈਨੂੰ ਕੀ ਪਤਾ, ਮੈਂ ਤਾਂ ਅਪਲਾਈ ਕਰਤਾ ਲੱਗ ਗਿਆ।
ਕਹਿੰਦਾ ਮੈਂ
ਕਹਿੰਦਾ ਭੈਣ
ਆਇਓ ਰੱਬਾ।
ਕਹਿੰਦਾ ਮੈਨੂੰ ਕੀ ਪਤਾ ਸੀ ਮੇਰਾ ਵੀਜ਼ਾ ਲੱਗਣਾ। ਕਹਿੰਦਾ ਮੈਂ ਤਾਂ ਮੈਂ ਤਾਂ ਕਿਹਾ ਲੱਗਣਾ ਨਹੀਂ, ਚੱਲ ਦੇ ਦੇ ਕਹਿੰਦਾ ਪੇਪਰ ਪੂਪਰ, ਮੇਰਾ
ਹਾਂ
ਨਹੀਂ ਨਹੀਂ ਐ
ਕਿਹੜਾ ਵੀਜ਼ਾ ਲੱਗਣਾ। ਨਾਲੇ
ਸਹੀ।
ਐਨ ਐਨੂੰ
ਦੋ ਦਿਨਾਂ 'ਚ ਵੀਜ਼ਾ ਆ ਗਿਆ ਉਹਦਾ।
ਅੱਛਾ ਜੀ, ਕਿਆ ਬਾਤ ਹੈ।
ਤਾਂ ਟੈਂਕ ਟੈਂਕ ਨੂੰ ਵੀ ਅੱਠ ਪੰਜ ਕੁ ਸਾਲ ਹੋ ਗਏ ਇਹਨੂੰ ਵੀ ਸੱਦਦੇ ਨੂੰ, ਹੁਣ ਫੇਰ ਹਾਰ ਕੇ ਜਦੋਂ ਆਪ ਰੈਡੀ ਹੋਇਆ ਨਾ ਕਹਿੰਦਾ ਹੁਣ ਸੱਦ ਲਓ, ਹੁਣ ਮੈਂ ਆ ਜਾਣਾ।
ਹਾਂ, ਪਰ ਐ ਆ ਵੀ ਸੁੱਖੀ ਕਮਾਮ ਨੇ ਇੱਥੇ ਆ ਕੇ, ਪਰ ਐ ਆ ਆਪ ਭਾਵੇਂ ਥੋੜੇ ਤਸੀਹੇ ਜ਼ਰੂਰ ਝੱਲਣੇ, ਪਰ ਪਰ ਫੈਮਿਲੀ ਸੈੱਟ ਹੋ ਜਾਂਦੀ ਹੈ ਬਈ।
ਇਹ ਤੁਸੀਂ ਇਹ
ਤੁਸੀਂ ਇਹ ਕਾਹਦੇ ਯਾਰ, ਅਸੀਂ ਵੀ
ਉਹ ਯਾਰ
ਕੀ
ਦੇਖਦੇ ਹੀ ਆ। ਇਹ ਤਾਂ ਤੁਹਾਡਾ ਨਵਿਆਂ ਦਾ ਮੈਨੂੰ ਸਮਝ ਨਹੀਂ ਆਉਂਦਾ।
ਤਸੀਹੇ ਨਹੀਂ, ਫਿਰ ਵੀ ਮਾੜਾ ਮੋਟਾ ਕਸ਼ਟ, ਜਿਵੇਂ ਇੰਡੀਆ
ਕਸ਼ਟ ਕੁਸ਼ਟ ਕੋਈ ਨਹੀਂ ਹੈਗਾ, ਨਜ਼ਾਰੇ ਲੈਂਦਾ ਇੱਥੇ ਬਲੌਗਾਂ ਦੇ, ਐਵੇਂ ਨਾ ਚੱਪ ਮਾਰੀ ਜਾਓ ਜਵਲੀਆਂ ਆਈਆਂ ਤੁਹਾਨੂੰ ਮੈਂ ਦੱਸਾਂ। ਜੇ ਜੇ
ਫੁੱਲ ਨਜ਼ਾਰੇ ਆ
ਨਹੀਂ
ਮੇਰੀ ਗੱਲ
ਯਾਰ।
ਨਹੀਂ, ਨਜ਼ਾਰੇ ਦਾ ਬੋਲਣ ਕੰਮ ਦਾ ਕਰਨਾ ਹੀ ਪੈਣਾ
ਮੇਰੀ ਗੱਲ ਸੁਣ,
ਭਾਈ ਮਿਹਨਤ ਦਾ ਇੱਥੇ ਮੁੱਲ ਵੀ
ਯਾਰ।
ਮੇਰੀ ਗੱਲ
ਜਿਵੇਂ ਹੁਣ
ਮਿਲਦਾ ਨਾ।
ਜੇ ਤੇਰਾ ਜੇ ਗੱਲ ਤਾਂ ਸੁਣ
ਜਿਵੇਂ ਕ੍ਰਿਕਟ ਛੱਡੀ, ਪੰਜਾਬ ਛੱਡਿਆ, ਉਹ ਚੀਜ਼ਾਂ ਝੱਲਣੀਆਂ ਪੈਂਦੀਆਂ ਨੇ।
ਹਾਂ, ਨਹੀਂ ਨਹੀਂ, ਉਹ ਮਿਹਨਤ ਕਰਦੇ ਹੁਣ ਮਿਹਨਤ ਦਾ ਮੁੱਲ ਮਿਲਦਾ।
ਓਏ, ਜੇ ਇਹਦਾ ਅਸਲੀ ਸਕੇਜੂਲ ਤੈਨੂੰ ਦੱਸ ਦਈਏ, ਜੇ ਤੈਨੂੰ ਅਸਲੀ ਸਕੇਜੂਲ ਦੱਸ ਦਈਏ ਇੱਥੇ ਬਲੌਗ ਤੇ ਸਾਰਾ ਕੁਝ ਝੂਠਾ ਪੈ ਜਾਣਾ ਜਿਹੜਾ
ਹਾਂ,
ਆ
ਲਓ ਜੀ, ਵੈਸੇ
ਸਕੇਜੂਲ, ਨਹੀਂ ਤਾਂ ਫਿਰ ਕਾਫੀ ਤੋਂ ਲੈ ਕੇ ਰਾਤ ਦਾ ਗਲਾਸੀ ਤੱਕ ਦਾ ਸਕੇਜੂਲ ਸਾਰਾ ਹੀ ਪਿਆ,
ਹਾਂ ਸਾਰਾ ਹੀ ਪਿਆ ਭੱਟੀ ਕੋ, ਵੀਡੀਓ ਵਿਦ ਵੀਡੀਓ ਪ੍ਰੂਫ ਪਏ ਆ।
ਸਭ ਕੁਝ ਸਭ ਕੁਝ
ਹਾਂ, ਪਰ ਨਜ਼ਾਰੇ ਵੀ ਲੈਂਦਾ, ਵਧੀਆ ਇੰਜੋਏ ਕਰਦਾ ਤੇ।
ਉਹ ਨਜ਼ਾਰੇ ਯਾਰ, ਨਜ਼ਾਰੇ ਸਾਰੇ ਆ।
ਯਾਰ। ਦੋ ਦੋ ਟਾਈਮ
ਭਾਈ ਮਿਹਨਤ ਤਾਂ ਕਿਤੇ ਵੀ ਰਹਿਣਾ ਕਰਨੀ ਪੈਣੀ ਹੈ ਨਾ,
ਉਹ ਤਾਂ
ਦੋ ਦੋ
ਹਾਂ
ਇੰਡੀਆ ਵੀ ਤਾਂ ਕਰਨੀ ਪੈਣੀ ਆ, ਹੁਣ ਰੋਟੀ
ਤਾਂ ਮੈਂ ਇੰਡੀਆ ਆ, ਮਿਹਨਤ ਤਾਂ ਕਰਨੀ ਪੈਣੀ
ਨਹੀਂ
ਖਾਣੀ ਤਾਂ ਕਰਨੀ ਪੈਣੀ ਆ।
ਸਾਰੇ ਪਾਸੇ।
ਹਾਂ, ਗੱਲ ਤਾਂ ਪੱਕੀ ਆ।
ਇੰਡੀਆ ਮੰਨਿਆ ਮੰਨਿਆ ਉੱਥੇ ਦੂਜਾ ਸੀਗਾ, ਪਰ ਆਪਾਂ ਇਹ ਚਾਰ ਬਣਦੇ ਉੱਥੇ ਗੱਡੀਆਂ ਜਿਹੜੀਆਂ ਘਸਾਉਂਦੇ ਸਾਰਾ ਦਿਨ ਬੰਬ ਤੇ ਬਹਿ ਕੇ ਘੁੰਮਦੇ ਉੱਥੇ, ਗੱਲ ਤਾਂ ਉੱਥੇ ਹੀ ਆਂਦੀ ਕੁੱਲ ਮਿਲਾ ਕੇ।
ਆ ਰਾਤ ਨੂੰ ਹੁਣ ਉਹ ਵੀ
ਮੈਂ ਵੀ ਦੇਖਿਆ ਇਹਨੂੰ ਗੱਡੀ ਚਲਾਉਂਦੇ ਨੂੰ ਇੰਡੀਆ, ਮੈਂ ਵੀ ਬੈਠਾ ਮਾੜਾ ਜਿਹਾ ਇੱਕ ਵਾਰੀ ਇਹਦੇ ਨਾਲ।
ਹਾਂ ਸਹੀ ਗੱਲ। ਇੰਡੀਆ ਦੋ ਤਿੰਨ ਵਾਰੀ ਬੰਦੇ ਵੀ ਚੱਕੇ ਗਏ ਹਨਾ ਤੁਸੀਂ। ਐ ਉਹ ਚੱਲ ਮਾਲਕ ਨੇ ਬਚਾਇਆ, ਠੀਕ ਆ।
ਇੱਥੇ ਤਾਂ ਹੀ ਤਾਂ ਹੁਣ ਸਪੀਡ ਲਿਮਟ 'ਚ ਚਲਾਉਂਦਾ।
ਪਰ ਇੱਥੇ ਇੱਕ ਗੱਲ ਵਧੀਆ, ਇੱਥੇ ਕੋਈ ਚੌੜ ਚੱਪਾ ਨਹੀਂ ਰੋਡ ਰੂਟ ਤੇ
ਨਹੀਂ ਨਹੀਂ, ਇੱਥੇ
ਨਾ ਜੀ ਨਾ ਨਾ ਨਾ,
ਜਿਵੇਂ ਆਪਣੇ।
ਕਿਸੇ ਦਾ ਰੋਡ ਦਾ ਕੋਈ ਕਿੱਡੀ ਮਰਜ਼ੀ ਗੱਡੀ ਮਹਿੰਗੀ ਆ, ਤੂੰ ਭਜਾ
ਜਾਨ ਦਾ ਮੁੱਲ ਆ ਵੀਰ,
ਹਾਂ ਹਾਂ
ਨਹੀਂ ਸਕਦਾ।
ਜਾਨ ਦਾ ਮੁੱਲ ਆ ਵੀਰੇ, ਜਾਨ ਜਾਨ ਸਾਰਿਆਂ ਲਈ ਬਰਾਬਰ ਆ।
ਜਿੱਡੀ ਮਰਜ਼ੀ ਗੱਡੀ ਮਹਿੰਗੀ, ਤੂੰ ਦੇਖਿਆ ਕੋਈ ਭਜਾਉਂਦਾ ਇੱਥੇ?
ਬਾਕੀ ਆਹ ਬੰਦਾ ਕੁੱਤੇ ਕਾਤੇ ਰਗੜ ਦਿੰਦਾ, ਗੱਲ ਵੱਖਰੀ ਆ।
ਹਾਂ ਲੰਘ ਗਿਆ।
ਚਲੋ ਨਹੀਂ ਬਾਈ, ਮੈਂ ਤਾਂ ਆਰਾਮ ਨਾਲ ਜਾਣਾ ਵਾ,
ਜਾਂ ਇਹਦੀਆਂ ਗੱਡੀਆਂ 'ਚ ਵੱਜਦੇ ਰਹਿੰਦੇ, ਜਾਂ ਬਿੱਲੀ ਕੁੱਤਾ ਸੜਕ ਤੇ ਜੋ ਆ ਜੇ ਨਹੀਂ ਛੱਡਦਾ,
ਉਹ ਆਪੇ ਹੀ ਆ ਕੇ ਮੇਰੇ ਗੱਡੀ 'ਚ ਤਾਂ ਵੱਜ।
ਆ
ਪੰਛੀ ਪੁੰਛੀ ਇਹਨੇ ਬਹੁਤ ਰਗੜਦਾ, ਇਹ ਤਾਂ ਬਹੁਤ ਡਰ ਲੱਗਦਾ, ਬਹੁਤ ਖਤਰਨਾਕ ਡਰਾਈਵ ਕਰਦਾ ਇਹ।
ਆਏ ਰੱਬਾ।
ਇਹ ਡਰਾਈਵਰ ਖਤਰਨਾਕ।
ਆ ਪਰ ਇੱਥੇ ਆਇਆ ਸੇਫਟੀ ਬਹੁਤ ਆ, ਜਾਨ ਦਾ ਮੁੱਲ ਆ।
ਬਹੁਤ ਜ਼ਰੂਰੀ ਹਾਂ।
ਤੇ ਸੁੱਖੀ ਕਮਾਮ ਨਾਲ ਆਏ ਤਾਂ ਅਸੀਂ ਇੰਟਰਵਿਊ ਕਰਨ ਸੀਗੇ, ਪਰ ਕਮਾਮ ਵਾਲਾ ਕਹਿੰਦਾ ਅਸੀਂ ਇੰਟਰਵਿਊ ਕਰਾਂਗੇ ਪੰਜਾਬ ਜਾ ਕੇ ਤੇ ਸਟੂਡੀਓ ਦੇ ਵਿੱਚ।
ਹਾਂ ਦੱਸੀ ਕਦੋਂ ਕਰਨਾ ਮੈਂ ਫੇਰ
ਹਾਂ ਉਹ ਤਾਂ ਫਿਰ
ਹਾਂ,
ਦੱਸ ਹੀ ਦੇ ਡੇਟ ਯਾਰ, ਸਿਆਪਾ ਨੂੰ।
ਨਹੀਂ, ਡੇਟ ਕਾਹਦੇ ਦੱਸੀ ਐ?
ਨਾ ਡੇਟ ਨਹੀਂ ਦੱਸਣੀ ਯਾਰ।
ਚਲੋ ਐਦਾਂ ਕਰ, ਵਿਊਅਰਸ ਤੋਂ ਤੇਰੇ ਫੈਨਸ ਤੋਂ ਪੁੱਛਦੇ ਆ ਵੀ ਗੈਸ ਕਰੋ ਵੀ ਕਦੋਂ ਆਣਾ, ਕੋਈ ਟੂਰ
ਸਰਪ੍ਰਾਈਜ਼ ਆ ਇਹ ਤਾਂ। ਹਾਂ
ਹਾਂ
ਹਾਂ,
ਕੋਈ ਤਕੜਾ ਜਿਹਾ ਟੂਰਨਾਮੈਂਟ ਕਦੋਂ ਆਣਾ ਕਿ ਦੱਸੀ ਮਾੜਾ ਜਿਹਾ।
ਲੈ ਵੀ ਸਾਰੇ ਕਮੈਂਟ ਕਰਕੇ ਦੱਸੋ ਆ, ਭੱਟੀ ਨੇ ਗੱਲ ਟੌਪ ਦੀ ਕਹੀ ਆ ਵੀ ਸੁੱਖੀ ਕਮਾਮ ਕਿਹੜੇ ਮਹੀਨੇ ਦੇ ਵਿੱਚ ਕਦੋਂ ਇੰਡੀਆ ਆ ਸਕਦਾ, ਤੁਸੀਂ ਕਮੈਂਟ ਕਰਕੇ ਦੱਸੋ।
ਜਦੋਂ ਕੋਈ ਟੂਰਨਾਮੈਂਟ ਹੋਇਆ ਤਕੜਾ ਜਿਹਾ, ਉਹਦੇ ਲਾਗੇ ਬੰਨੇ ਦੇਖੋ ਕਿਤੇ, ਮੈਨੂੰ ਲੱਗਦਾ ਹੋਣਾ ਕੋਈ ਨਾ ਕੋਈ।
ਵੀ ਤੁਹਾਨੂੰ ਕਮਾਮਾ ਵਾਲਾ ਸੁੱਖੀ ਉੱਥੇ ਦਿਖੇਗਾ, ਫਿਰ ਇੱਕ ਵਾਰੀ ਆਪਦੇ ਜੋਰ ਹੋਊਗਾ।
ਸੁੱਖੀ ਕ੍ਰਿਕਟ ਖੇਡਣੀ ਜਾਣੀ ਆ, ਸਿਰਫ ਆਉਣਾ ਚਾਰ ਵੀਕਾਂ ਲਈ ਆ ਬਸ।
ਨਹੀਂ ਆਣਾ, ਇਹਦੇ ਵੀ ਛਿੱਤਰ ਪਾਉਣੇ ਆ।
ਥੋੜੀਆਂ ਚਾਰ ਵੀਕਾਂ ਮੇਰੇ ਨਾਲ ਹੀ ਆਉਣਾ।
ਇਹ ਕਹਿੰਦਾ ਨਾ, ਇਹ ਕਹਿੰਦਾ, ਇਹ ਕਹਿੰਦਾ ਵੀ ਮੈਂ ਕਹਿੰਦਾ
ਹਾਂ
ਆ ਜਾ ਆ ਜਾ, ਆਹੋ
ਬਾਲ ਪਾਉਂਗਾ, ਕਹਿੰਦਾ ਕਹਿੰਦਾ ਇੱਥੇ ਕੀ ਕ੍ਰਿਕਟ ਆ, ਕਹਿੰਦਾ ਇੱਥੋਂ, ਕਹਿੰਦਾ ਨਾਸਾਂ ਕੋਲ ਦੀ ਕੱਢ ਦੋ ਆ ਬਾਲ ਪਾਉਂਦੇ ਆ। ਜਦੋਂ ਆਲ ਓਪਨ ਦੇ ਸਾਡੇ ਮੈਚ ਚੱਲਦੇ ਆ, ਲੈ
ਹਾਂ
ਕੋਈ ਨਹੀਂ ਖੇਡਣਾ ਯਾਰ ਤੇਰੇ, ਮੇਰੀ ਗੱਲ ਸੁਣ, ਟੱਪਰੀਆਂ ਵਾਲੇ ਟੱਪਰੀਆਂ ਵਾਲੇ 'ਚ ਖੇਡਾਂਗੇ ਯਾਰ ਤੇਰੇ
ਕੀ ਟੀਮ ਆ ਯਾਰ, ਕੀ ਬੋਲਰ ਆ ਇਹ। ਮੈਂ ਕਿਹਾ ਕੋਈ ਨਹੀਂ ਤੈਨੂੰ ਖੜਾਉਂਗਾ ਟੂਰਨਾਮੈਂਟ, ਇਹਨੂੰ ਆ ਲਓ ਟੱਪਰੀਆਂ 'ਚ
ਹਾਂ,
ਵਾਲੇ ਟੱਪਰੀਆਂ 'ਚ ਖੇਡਾਂਗੇ ਯਾਰ,
ਖੜਾਣਾ ਤੈਨੂੰ, ਕਿਹਾ ਤੈਨੂੰ ਦੱਸਦਾ
ਓਪਨਰ ਕਰਾਉਣੀ ਆ,
ਟੈਨਸ਼ਨ ਲੈ ਪੂਰੀ
ਬਾਲ ਪਹਿਲਾ ਓਵਰ ਦੇਣਾ ਤੈਨੂੰ,
ਪਹਿਲਾ ਓਵਰ, ਪਹਿਲਾ ਓਵਰ
ਪੂਰੀ ਪੂਰੀ ਮਾਮਾ ਪਹਿਲਾਂ ਹੀ ਓਵਰ ਕਰਨਾ, ਚਾਰ ਤਾਂ ਹੋਰ ਖੇਡਦੇ ਤੁਸੀਂ, ਉਹ ਵੀ ਪੰਜਾਂ ਪੰਜਾਂ ਗੇਂਦਾਂ ਦੇ।
ਓਵਰ ਤਾਂ ਪਹਿਲਾਂ ਹੀ ਦੇਣਾ,
ਓਵਰ ਪਹਿਲਾ ਹੀ ਦੇਣਾ ਚਾਹੇ ਬੋਲਾਂ।
ਓਵਰ ਤਾਂ ਇੱਥੇ ਓਵਰ ਤਾਂ ਇੱਥੇ ਵੀ ਪਹਿਲਾਂ ਦੂਜੇ ਪਾਈਦਾ ਕਾਸਕੋ ਦੇ ਵਿੱਚ ਓਵਰ ਦਾ ਨਹੀਂ।
ਹਾਂ ਓਵਰ,
ਓਵਰ ਪਹਿਲੇ।
ਨਾਲੇ ਹੁਣ ਉਮਰ ਦੇ ਲਿਹਾਜ਼ ਨਾਲ ਬੈਟਸਮੈਨਾਂ ਦੀ ਉੱਦਾਂ ਥੋੜੀ ਜ਼ਿਆਦਾ ਹੈ ਨਾ, ਬਾਲਟੀ ਲੈ ਕੇ ਸਾਰੇ ਲੱਗਦੇ ਚੱਲ ਲੈ ਚੱਲਣ ਦੇ ਬੋਲਰਾਂ ਤੋਂ ਆਬਵੀਅਸਲੀ ਗੱਲ ਦੱਸਣਾ ਚਾਹੀਦਾ, ਬੋਲਰਾਂ ਲਈ ਕੁਝ ਵੀ ਨਹੀਂ।
ਹਾਂ ਸਹੀ ਗੱਲ।
ਪਿੱਚ ਕਿੰਨੇ ਪੱਚੀ ਕਦਮਾਂ ਦੀ ਤੇ ਖੇਡਦੇ
ਨਹੀਂ ਨਹੀਂ ਬਾਈ ਕਦਮਾਂ ਦੇ, ਪਰ
ਨਹੀਂ ਨਹੀਂ ਬਾਈ,
ਬਾਈ ਤਾਂ ਕਿਤੇ।
ਹੁੰਦੀ ਫਰਸ਼ ਵਾਲੀ ਆ।
ਮੇਰੀ ਗੱਲ ਸੁਣ, ਉਧਰ ਉਮਰੀ ਪੇਸਰ ਪਾਕਿਸਤਾਨ ਵਾਲਾ ਰੋਈ ਜਾਂਦਾ, ਕਹਿੰਦਾ ਜਿਹੜਾ ਜਿਹੜਾ ਗੋਲੀਆਂ ਚਲਾਉਂਦਾ, ਕਹਿੰਦਾ ਯਾਰ ਪਿੱਚਾਂ ਤਾਂ ਛੋਟੀਆਂ ਕਰੋ ਥੋੜੀਆਂ, ਬਹੁਤ ਵੱਡੀਆਂ ਨੇ।
ਹਾਂ ਸਹੀ ਗੱਲ ਆ।
ਕਹਿੰਦਾ
ਨਹੀਂ ਨਹੀਂ ਬਾਈ ਕਦ ਆਉਂਦੀ ਹੁੰਦੀ, ਬਾਈ ਜਾਂ ਤੇਈ ਬਸ, ਵੱਧ ਨਹੀਂ। ਇੱਥੇ ਸਹੀ ਹੈ,
ਵੱਧ ਰੱਖਣ ਦਾ ਕੀ ਮੰਨ ਕਿ ਉਹ ਮਤਲਬ ਵੀ ਆਪਣੇ ਜਿਹੜੇ ਦਰਸ਼ਕਾਂ ਦੇ ਸਵਾਦ ਲਈ ਵੀ ਛੱਕੇ ਵੱਧ ਵੱਜਣ।
ਇਹ ਸਵਾਦ ਤੁਸੀਂ ਜਦੋਂ ਇੰਡੀਆ ਗਏ ਨਾ ਉਦੋਂ ਦਿਖਾਵਾਂਗੇ ਜੀ ਅਸੀਂ ਤੁਹਾਨੂੰ। ਜਿਵੇਂ ਅਸੀਂ ਨਿਊਜ਼ੀਲੈਂਡ ਆਏ ਆ, ਕੈਡੀ ਕੈਡੀ ਆਏ ਆ, ਤੁਸੀਂ ਸਾਨੂੰ ਸਵਾਦ
ਮੈਂ ਕਹਿੰਦਾ ਇਹਦੇ ਪਿੰਡ ਟੂਰਨਾਮੈਂਟ ਹੀ ਕਰਾ ਦੇ ਹੈ ਟੈਂਕ ਜਾ ਕੇ।
ਕਰਾ ਲੈਣਾ ਜਾ ਕੇ ਫਿਰ,
ਦਿਖਾਇਆ ਪੂਰਾ ਨਜ਼ਾਰਾ। ਜਿਵੇਂ ਅਸੀਂ ਕੈਡੀ ਕੈਡੀ ਆਏ, ਸਾਨੂੰ ਫੁੱਲ ਨਜ਼ਾਰਾ ਦਵਾਇਆ ਪੱਟੀ ਉਹਨਾਂ ਨੇ।
ਜਾ ਕੇ ਟੂਰਨਾਮੈਂਟ ਵੀ ਕਰਾ ਸਕਦੇ ਆ।
ਪਰ ਜਦੋਂ ਇੰਡੀਆ ਆਏ,
ਭਾਈ ਤੇਰੇ ਨਾਲ ਤੂੰ ਤੂੰ ਨੇ ਯਾਰ ਇੱਕ ਬੰਦੇ ਨੂੰ ਦਵਾਇਆ ਸੀ, ਖੱਜਲ ਕੀਤਾ ਸੀ, ਬਚ ਗਿਆ ਉਹ। ਮੈਂ ਤੈਨੂੰ ਦੱਸਾਂ, ਅਸੀਂ ਨਹੀਂ ਤੇਰੇ ਨਾਲ ਲੈ ਕੇ ਨਜ਼ਾਰੇ ਲੈਣੇ, ਮੈਂ ਤੈਨੂੰ ਦੱਸਤਾ। ਅਸੀਂ ਆਪਦਾ ਆਪਦਾ ਘੁੰਮਣਾ ਆਰਾਮ ਨਾਲ ਮਜ਼ੇ ਮਜ਼ੇ ਨਾਲ।
ਨਾ ਨਾ ਜਦ ਨਾ ਨਾ
ਨਹੀਂ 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 ਅਸੀਂ ਠੀਕ ਹੈ। ਨਾਲੇ ਤੇਰਾ ਭਰਾਵਾ ਪਿੰਡ ਬਹੁਤ ਦੂਰ ਆ, ਕਿਤੇ ਇੱਕ ਅੱਧੀ ਵਾਰ ਮੈਂ ਟੱਕਰ ਤੈਨੂੰ ਵਿਆਹ ਤੇ ਟੱਕਰ ਲਾਂਗੇ।
ਲੈ ਦੱਸੀ ਕਿੰਨਾ ਕੁ ਦੂਰ ਆ ਕਮਾਮ ਤੋਂ, ਕਿੰਨਾ ਕੁ ਦੂਰ ਹਨਾ ਫੇਰ?
ਮੇਰੇ ਤੋਂ ਤਾਂ ਨੇੜੇ ਆ।
ਮੈਂ ਇਹਦੇ ਤੋਂ ਵੀ ਦੂਰ ਆ
ਤੇ ਮਾਲਪੁਰ ਗਾ ਬਹੁਤ ਕਲਾਖਰ ਜਾ ਨੇੜੇ ਹੀ ਆ,
ਹੈ ਨਹੀਂ ਹੈ ਦੂਰ, ਸਾਡੀ ਸੜਕ ਨਹੀਂ ਸਹੀ ਹੈਗੀ ਨਾ ਸਾਡੇ ਏਰੀਏ ਦੀ।
ਨਹੀਂ ਬਣ ਗਈ ਸੜਕ ਹੁਣ, ਬਣ ਗਈ।
ਬਣ ਗਿਆ ਹੁਣ ਸੜਕਾਂ।
ਕਹਿੰਦੇ ਪੱਚੀ ਪੱਚੀ ਪੰਜਾਹ ਮਾਲਪੁਰ ਤੋਂ ਕੋਟ ਤੱਕ ਜਾ ਕੇ ਦਿਖਾਓ ਵਾਲਾ ਹਾਲ ਹੁੰਦਾ, ਐਡੇ ਐਡੇ ਦੇ ਖੱਡੇ ਪਏ ਕਿਤੇ ਬੜੀ ਆ।
ਆਹੋ ਆਹੋ ਸਹੀ ਗੱਲ ਆ।
ਨਹੀਂ ਨਹੀਂ ਬਣ ਗਈ ਸੜਕ, ਬਣ ਗਈ ਹੁਣ।
ਹੁਣ ਸੜਕਾਂ ਬਣ ਚੁੱਕੀਆਂ ਜੀ, ਹੁਣ ਸਿੱਧੀ। ਨਾਲੇ ਫਿਰ ਹੀਰਾ ਨਹੀਂ ਆਉਣਾ, ਚੰਡੀਗੜ੍ਹ ਤੋਂ ਆਵਾਂਗੇ, ਉਧਰੋਂ ਚੰਡੀਗੜ੍ਹ ਨੂੰ ਪਾ ਦੇ ਗੱਡੀ।
ਹਾਂ ਇਹ ਤਾਂ ਹੈ, ਇਹ ਗੱਲ ਹੈ। ਦੇਖੋ ਇਹ ਟੈਂਕ ਕਿੱਧਰ ਲੈ ਗਿਆ, ਆਪਾਂ ਜਾ ਵੜਨਾ ਵਿਹਲੇ ਹੀ ਆ, ਆਪਣੇ ਕਿਹੜਾ ਨਿਆਣੇ ਜਵਾਕ ਚੱਲੇ ਨਾਲ ਜਾਣੇ, ਇਕੱਲਿਆਂ ਨਹੀਂ ਜਾਣਾ।
ਹਾਂ ਨਾ ਨਾ ਲਓ ਜੀ, ਸੁੱਖੀ ਆ ਰਿਹਾ ਪੰਜਾਬ ਬਹੁਤ ਜਲਦੀ ਤੇ ਬਾਈ ਦਾ ਇੰਟਰਵਿਊ ਅਸੀਂ ਸਟੂਡੀਓ ਦੇ ਵਿੱਚ ਕਰਾਂਗੇ, ਇੱਥੇ ਕੋਈ ਸਬੱਬ ਨਹੀਂ ਬਣਿਆ ਤੇ ਤੇ ਕਮਾਮ ਵਾਲਾ ਮੰਨਿਆ ਨਹੀਂ ਹਨਾ ਸੁੱਖੀ।
ਤੇ ਪਾਹੋ ਕਰ ਮੰਨ ਲਾ ਕੀ ਫਿਰ ਇਹ ਵੀ ਟੀਮਾਂ ਟੂਮਾਂ ਬੈਨ ਕਰਾ ਕੇ ਆਊਗਾ ਹੁਣ।
ਨਹੀਂ ਨਹੀਂ ਟੀਮਾਂ ਕਾਹਦੇ ਬੈਨ ਕਰਾਣੀਆਂ, ਖੇਡੀ
ਨਹੀਂ ਨਹੀਂ,
ਮੈਂ ਕਿਹਾ ਨਹੀਂ
ਜਾਂਦੀਆਂ ਟੀਮਾਂ।
ਜਦੋਂ ਇਹ ਜਦੋਂ ਇਹ
ਨਹੀਂ, ਆਸ਼ੂ ਵਾਲੇ ਤੇ ਕੰਟਰੋਵਰਸੀਆਂ ਬਹੁਤ ਹੋ ਗਈਆਂ ਸੀ,
ਨਹੀਂ ਨਹੀਂ ਆਪਾਂ ਇਦਾਂ ਦੀ ਕੰਟਰੋਵਰਸੀ
ਜਦੋਂ ਜਦੋਂ ਸੁੱਖੀ
ਪਤਾ ਲੱਗੇ ਟੈਂਕ ਨੂੰ ਵੀ ਲਾਈਵ ਹੋਣਾ ਪੈਂਦਾ ਹੋਵੇ ਇੱਥੇ
ਕਰਨੀ ਨਹੀਂ,
ਜਦੋਂ
ਆ ਕੇ।
ਆਪਾਂ ਨੂੰ ਏਦਾਂ ਦੀ ਕੰਟਰੋਵਰਸੀ ਕਰਨੀ ਨਹੀਂ ਨਾ।
ਜਦੋਂ ਹਾਂ ਜਦੋਂ ਜਦੋਂ ਸੁੱਖੀ ਖੇਡਦਾ ਹੁੰਦਾ, ਕਹਿੰਦਾ ਕਈ ਬਾਲਰ ਲੱਕੜ ਦੇ ਕੰਮ ਕਰਨ ਲਾਤੇ ਕਮਾਮਾਂ ਵਾਲੇ ਸੁੱਖੀ ਨੇ ਮੇਰੇ ਵੀਰ।
ਹੂੰ ਇਹ ਵੀ ਗੱਲ ਆ, ਬੈਟ ਬਾਨੇ ਲਾਤੇ ਤੇ ਹੈ।
ਬਹੁਤ
ਆ ਬਾਲਾ ਬਾਲਾ ਨਜ਼ਾਰਾ ਵਾਲਾ ਹੁੰਦਾ ਨਾ ਪੰਜਾਬ ਵੀ। ਚਲੋ
ਨਹੀਂ ਨਹੀਂ ਇਹ ਤਾਂ ਇਹ ਤਾਂ ਯਾਰ ਹੁਣ
ਕਾਕਾ ਭਾਈ ਰੂਪੇ ਵਾਲਾ ਵੀ ਅੱਤ ਕਰਾ।
ਹਾਂ ਅੱਤ ਕਰਾਂਦਾ ਪੂਰੀ,
YouTube ਤੇ ਆ ਤਾਂ ਤੁਹਾਡਾ YouTube ਵਾਲਾ ਸਿਸਟਮ ਜਿਹਾ ਚੱਲ ਗਿਆ। ਛੱਕੇ ਤਾਂ ਪਹਿਲਾਂ ਵੀ ਬਹੁਤ ਮਾਰਦਾ ਸੀ, ਸੱਤ ਚ ਖਾਦੇ ਹੋਏ ਨੇ ਨਾ, ਸਾਨੂੰ ਪਤਾ। ਜਦੋਂ ਆਹ ਪਰਲੇ ਰੰਗ ਦੇ ਇਹਦੀ ਕੋਈ ਵਰਦੀ ਹੁੰਦੀ ਸੀ, ਪੀਲੀ ਚੱਪਲਾਂ ਪਾ ਕੇ ਆਉਂਦਾ
ਦੇਖ ਲਾ ਸੁੱਖੀ।
ਪੀਲੇ ਪੀਲੇ ਪਜਾਮੇ ਹੁੰਦੇ ਸਾਡੇ ਕੋਲ, ਪੀਲੀ ਵਰਦੀ ਉਹਦੇ।
ਹੁੰਦਾ ਸੀ ਭੈਣ ਤੇ ਬੈਟਿੰਗ ਦਾ, ਚੱਪਲਾਂ ਪਾ ਕੇ ਆਉਂਦਾ ਹੁੰਦਾ ਬੈਟਿੰਗ ਦਾ, ਸਾਰੀ ਟੀਮ ਆਊਟ ਕਰ ਲਈ, ਆਇਆ ਪਤਾ ਨਹੀਂ ਕੌਣ ਪਿੱਛੇ ਟੈਂਕ ਮਾਰ ਗਿਆ, ਅੱਠ ਨੌ ਛੱਕੇ, ਚਲੋ ਜੀ ਕਹਾਣੀ ਖਤਮ। ਪਹਿਲੀ ਵਾਰ ਅਸੀਂ ਵੀ ਦੇਖਿਆ ਏਦਾਂ ਦੇ ਬੈਟਸਮੈਨ ਹੁੰਦੇ ਨੇ।
ਜਦ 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 ਕਾਲੀਆਂ ਬਾਲਾਂ ਦਾ ਦੌਰ ਸੀਗਾ।
ਨਹੀਂ ਉਦੋਂ ਨਵੀਂ ਆਈ ਸੀਗੀ ਹਲੇ,
ਸੀ ਐਲ ਐਸ ਵਾਲੀਆਂ ਬਾਲਾਂ
ਅੱਛਾ,
ਆਪਣੇ ਸਿਕਸਰ ਵਾਲੀ ਨਵੀਂ ਆਈ ਸੀਗੀ ਇਹ।
ਸਿਕਸਰ ਵਾਲੀ ਨਵੀਂ ਆਈ ਸੀ, ਛੋਟੀਆਂ ਅਸੀਂ ਹੁੰਦੇ ਕਦੇ ਸੋਲਾਂ ਸੋਲਾਂ ਸਾਲਾਂ ਦੇ ਸੀਗੇ ਉਦੋਂ, ਇਹ ਸੋਲਾਂ ਵਾਲਾ ਚ ਵੀ ਵੀਹ ਵਾਲਾ ਹੁੰਦਾ ਸੀ ਉਦੋਂ ਭੈਣ ਚੋ।
ਜ਼ਿਆਦਾ ਕਾਲੀ ਚੱਲਦੀ ਸੀ। ਹਾਂ
ਉਦੋਂ ਪਤਾ ਲੱਗਿਆ ਵੀ ਬੈਟਿੰਗ ਵੀ ਐਦਾਂ ਵੀ ਹੁੰਦੀ ਆ ਭੈਣ ਚੋ, ਸ਼ਾਇਦ ਵੀ ਕ੍ਰਿਕਟ ਕਹਿੰਦੇ ਆ ਭੈਣ।
ਏਦਾਂ ਦੇ ਬੈਟਸਮੈਨ ਵੀ ਹੈਗੇ।
ਹਾਂ
ਇਹ ਕਹਿੰਦੇ ਨਾਲੇ ਤੋਪਾਂ ਸੀਗੀ ਜੀ, ਅਸੀਂ ਆਪਣੇ ਆਪ ਦੇ ਵਿੱਚ ਵੀ ਭੈਣ ਚੋ ਕੋਈ ਯਾਰਕਰ ਭੈਣ ਨੌ ਤੇ ਠਾ ਠਾ ਮਾਰਦੇ ਹੁੰਦੇ ਸੀ, ਪਤਾ ਲੱਗਾ ਯਾਰਕਰ ਹੀ ਚੱਕ ਤੇ ਅਗਲੇ ਨੇ ਭੈਣ ਚੋਦ।
ਕਿਆ ਸਵਾਦ ਆ
ਮੁੜ ਕੇ ਯਾਰਕਰਾਂ ਹੀ ਨਹੀਂ ਡਿੱਗੀਆਂ ਇਹਨਾਂ ਦੀਆਂ।
ਕਿਹੜੀ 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 ਪੇਸ਼ ਹੈ ਜੀ ਕਹਿੰਦੇ ਇਹ ਮੁੜ ਕੇ ਸੋਚਣਾ ਪਿਆ ਗੇਮ 'ਚ ਕੁਛ ਨਾ ਕੁਛ ਤਾਂ ਚੇਂਜ ਲਿਆਉਣਾ ਪੈਣਾ।
ਨਾ।
ਫਿਰ ਮਿੱਤਰਚਾਰਾ ਹੋ ਗਿਆ, ਫਿਰ ਕਦੀ ਗਏ ਉਹ ਮ- ਸਬੱਬ ਬਣਿਆ ਨਹੀਂ ਇਹਦੇ ਅਗੇਂਸਟ ਖੇਲਣ ਦਾ।
ਆ ਹਾਂ, ਸਹੀ ਸਹੀ ਗੱਲ ਆ। ਬਾਕੀ ਪੂਰਾ ਪੂਰਾ ਨਜ਼ਾਰਾ ਜੀ।
ਫੇਰ ਇਕੱਠੇ ਹੀ ਖੇਡੇ ਫਿਰ।
ਬਾਕੀ ਸੁੱਖੀ ਕਮਾਮ ਨਾਲ ਅਸੀਂ ਮਿਲੇ, ਸਾਡੀ ਸੇਵਾ ਪਾਣੀ ਬਹੁਤ ਹੋਈ ਆ, ਧੰਨਵਾਦ ਕਰਦੇ ਆ ਪੱਟੀ ਪੱਟੀ ਕੈਡੀ ਕੈਡੀ ਦਾ ਬਹੁਤ ਬਹੁਤ ਧੰਨਵਾਦ, ਸਾਡੇ ਮੈਨੇਜਰ ਸਾਹਿਬ ਲੱਕੀ ਭਰਾ
ਗੱਲ ਵੀ ਕਰਨੇ ਨੂੰ ਫਿਰਦਾ, ਤੂੰ ਭੱਜੀ ਜਾਂਦਾ। ਲੱਕੀ ਬਾਈ ਮੈਨੇਜਰ ਸਾਹਿਬ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਫਿਰੋਜ਼ਪੁਰ ਤੋਂ, ਤੇ ਬਹੁਤ ਬਹੁਤ ਧੰਨਵਾਦ ਸੁੱਖੀ ਕਮਾਮ ਜੀ।
ਤੁਹਾਡਾ ਵੀ ਤੁਹਾਡਾ ਵੀ
ਓਕੇ ਜੀ,
Thank you ਬਾਈ,
ਸਾਡੇ ਸਾਡੇ ਪਿੰਡ ਆਉਣ ਦੇ ਲਈ ਬਹੁਤ ਬਹੁਤ ਧੰਨਵਾਦ।
ਐਂਡ ਗਾਂਹ ਦੀ ਵਾਰ ਨੂੰ
ਕੈਟੀ ਕੈਟੀ ਆਉਣ ਲਈ ਧੰਨਵਾਦ ਤੁਹਾਡਾ।
ਜੇ ਤੂੰ ਦੋ ਦਿਨ ਹੋਰ ਰਹਿੰਦਾ ਬਲੌਗ ਤਾਂ ਬਣ ਜਾਣਾ ਸੀ ਇਹਦਾ।
ਜਦੋਂ ਜੇ ਮਾਲਕ ਨੇ ਜੇ ਮਾਲਕ ਨੇ ਚਾਹਿਆ, ਇੱਥੇ ਜੇ ਮੈਂ ਆਇਆ, ਸਭ ਤੋਂ ਪਹਿਲਾਂ ਮੈਂ ਕੈਡੀ ਕੈਡੀ ਆਉਂ ਬਾਈ।
ਜੇ
ਨਸ਼ਾ ਤਾਂ
ਮੋਸਟ welcome ਬਾਈ, ਮੋਸਟ welcome.
ਜੇ ਤੂੰ ਜੇ ਤੂੰ ਪਹਿਲੀ ਵਾਰ ਆ ਗਿਆ, ਦੂਜੀ ਵਾਰ ਤਾਂ ਆਬਵੀਅਸਲੀ ਸਿੱਧਾ ਵੀਜ਼ਾ ਲੱਗ ਹੀ ਜਾਣਾ, ਦੂਜੀ ਵਾਰ ਤਾਂ ਪੱਕਾ ਹੀ ਵੱਟ ਤੇ ਵੀ ਅਗਲੀ ਵਾਰ ਛੇ, ਅਗਲੀ ਵਾਰ ਤੈਨੂੰ ਵੀ ਪੁੱਤ ਖੇਤਾਂ 'ਚ ਇੱਥੇ ਤੇਰਾ ਨਾਂ ਵਾਇਆ ਨਾ ਮੇਰਾ ਨਾਂ ਬਦਲਦੀ, ਤੈਨੂੰ ਮੈਂ ਦੱਸ ਦੇਣਾ ਜੀ
ਆ ਮੇਰੇ ਉਹ ਚ ਕਿਉਂ ਸ਼ੱਕਰ
ਤੇਰੀ ਵੀ ਸਫਰ ਲਵਾਣੀ ਪੂਰੀ,
ਐ ਤੈਨੂੰ ਪਤਾ ਲੱਗੂ ਕੀ ਫਰੂਟ ਕਿੱਦਾਂ ਤਿਆਰ ਹੁੰਦਾ।
ਆ ਚਲੋ, ਇਸ ਵਾਰੀ ਐਸ਼ ਕਰਾਈ ਆ, ਗਾਂਹ ਦੀ ਵਾਰ ਨੂੰ ਚਲੋ ਦੇਖਦੇ ਆ।
ਸਫਰ ਪੂਰੀ ਲਵਾਣੀ।
ਗਾਂ ਦੀ ਵਾਰ ਤੂੰ ਕਰਾਈ ਕੰਮ ਕਰਕੇ।
ਚਲੋ ਮਿਹਨਤ ਸਹੀ ਕਰ
ਕੰਮ ਕਰਕੇ ਸਾਨੂੰ ਕਰਾਈ ਐਸ਼।
ਪਰ ਮੈਂ ਕੰਮ ਕਰਕੇ ਜਾਉਂ ਰੇ, ਹੁਣ ਤੋੜਨ ਨੂੰ ਕੁਛ ਹੈ ਨਹੀਂ ਸੀ, ਮੈਂ ਕਿਹਾ ਵੀ ਇੱਕ ਵਾਰੀ ਦੇਖ ਕੇ ਜਾਈਏ।
ਤੇ ਕੀਵੀ ਫਰੂਟ ਦਾ ਮਤਲਬ ਕੱਲਾ ਤੋੜਨਾ ਹੀ ਨਹੀਂ, ਇਹਨੂੰ ਪਾਲਣਾ ਵੀ ਆ, ਫਸਲ ਹੀ ਆ ਇਹ,
ਪਾਲਣਾ ਵੀ ਆ, ਬਣਾਉਣਾ
ਹਾਂ,
ਸਾਰਾ ਸਾਲ ਹੀ ਬਾਈ ਕੰਮ
ਵੀ ਆ।
ਨਿਆਣਿਆਂ ਵਾਂਗੂ ਪਾਲਣੀ ਪੈਂਦੀ ਫਸਲ ਇਹ ਵੀ।
ਚੱਲਦਾ ਇਹਦਾ, ਸਾਰਾ ਸਾਲ ਹੀ ਬਾਰਾਂ ਮਹੀਨੇ ਤੀਹ ਦਿਨ ਕੰਮ ਚੱਲਦਾ ਬਾਈ।
ਗੱਲ ਵੀ ਗੱਲ ਵੀ ਪੱਕੀ ਹੈ। ਤੇ ਸੁੱਖੀ ਕਮਾਮ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ? ਜਿਹੜੇ ਜਿਹੜੇ ਪਿਆਰ ਕਰਦੇ ਸੁੱਖੀ ਕਮਾਮ ਨੂੰ ਜੀ, ਕਮੈਂਟ ਕਰੋ, ਬਾਈ ਨਾਲ ਮੈਸੇਜ ਕਾਲਾਂ ਕਰੋ ਤੇ ਲਾਈਕ ਸ਼ੇਅਰ ਕਰ ਦਿਓ ਯਾਰ ਬਾਈ ਬਣ ਕੇ,
ਲਾਈਕ ਸ਼ੇਅਰ ਦੱਬ ਕੇ ਬਟਨ ਘਸਾ ਦਿਓ ਲਾਈਕ ਸ਼ੇਅਰ ਵਾਲਾ।
ਜ਼ਰੂਰ ਜੀ ਜ਼ਰੂਰ।
ਸਾਰੇ ਦੇਖ ਲੈਣਗੇ ਹਨਾ।
ਹੋਰ ਹੋਰ ਓਕੇ ਆ ਜੀ।
ਤੇ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਜਾਂਦੇ ਜਾਂਦੇ ਮੈਂ ਬਸ ਇਹੀ ਕਹਿਣਾ ਚਾਹੁੰਦਾ,
ਜਾਂਦੇ ਜਾਂਦੇ ਕਿ ਇਹ ਉਧਰ ਨੂੰ ਦੇਖਿਆ ਤਾਂ ਮੈਂ ਲੇਟ ਹੋ ਜਾਣਾ, ਮੈਂ ਨਿਕਲਾਂ ਉਧਰਲੇ ਪਾਸੇ, ਤੇਰੇ ਬਲੌਗ ਦੇ ਪੈਸੇ ਆਣ ਦਾ ਤਾਂ ਪਤਾ ਨਹੀਂ, ਮੈਂ ਜਾ ਕੇ ਤਾਈਆਂ ਮਾਰਾਂ।
ਮੇ ਮੇ ਮੇ-
ਤੇਰੇ ਕੱਟੇ ਨਾ ਜਾਣ ਕੇ।
ਤੇਰੇ ਨਾ ਕੱਟੇ ਜਾਣ।
ਮੇਰੇ ਨਾ ਕੱਟੇ ਜਾਣ। ਹਾਂ, ਮੈਂ ਇਹੀ ਦੇਖ, ਮੇਰੇ ਨਾ ਕੱਟੇ ਜਾਣ। ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਤੇ ਮਿਲਦੇ ਆ ਪੰਜਾਬ ਜਲਦੀ।
ਓਹੋ, ਹਾਂ,
ਧੰਨਵਾਦ, thank you,
love you ਮੇਰਾ
ਪੀਸ
love you
ਭਰਾ, ਜਿਉਂਦੇ ਜਿਉਂਦੇ ਵਸਦੇ ਰਹੋ ਜੀ।
ਆਊਟ ਸੁਖੀ, ਪੀਸ ਆਊਟ ਵੀ ਕਹੇਗਾ, ਪੀਸ ਆਊਟ।
ਕੀ
love you all.
Okay, Sat Sri Akal.
ਬਾਤ ਆ।
Okay.